ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਅੱਜ ਮੈਂ ਇਹ ਵਾਲਾ ਫਰੋਕ ਸੂਟ ਪਾ ਲਿਆ ਹੋਇਆ ਵਾ, ਬਟ ਅੱਜ ਹਵਾ ਚੱਲ ਰਹੀ ਆ ਥੋੜੀ ਥੋੜੀ। ਤੇ ਅੱਜ ਦਾ ਪਲਾਨ ਹੈਗਾ ਵਾ ਅਹ ਅਸੀਂ ਮੰਦਿਰ ਜਾਣਾ ਵਾ ਔਰ ਕਿਲਾ ਚੌਂਕ ਵਾਲੇ ਮੰਦਿਰ ਤੁਹਾਨੂੰ ਪਤਾ ਹੀ ਆ, ਔਰ bholenath ਜੀ ਨੂੰ ਮੱਥਾ ਟੇਕਣਾ, ਔਰ ਜਿਹੜੀ bholenath ਜੀ ਦੇ ਵਿਆਹ ਦੀ ਭਾਜੀ ਆ, ਅਹ ਮਤਲਬ ਪ੍ਰਸ਼ਾਦ ਆ, ਉਹ ਲੈਣ ਜਾਵਾਂਗੇ ਅਸੀਂ। ਤੇ ਪਹਿਲਾਂ ਮੈਂ ਪਿੰਕੀ ਨੂੰ ਉਹਦੇ ਘਰੋਂ ਪਿਕ ਕਰੂੰਗੀ, ਫਿਰ ਅਸੀਂ ਜਾਵਾਂਗੇ। ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਮਿਲਦੇ ਆ ਥੋੜੀ ਦੇਰ ਬਾਅਦ ਚੋਂ। ਬਾਏ।
ये तेले हाथ नहीं लगा रखे दी, धुंधला दिख रहा है।
ਕੈਮਰਾ ਸਾਫ਼ ਕਰਨਾ। ਆ ਐਨਕਾਂ ਪਾ ਲਾ ਤੂੰ ਫੇਰ, ਚਾਬੀ ਵੀ ਪਾ ਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਘਰੇ ਜਾ ਕੇ ਕਰਾਂਗੇ ਹਨਾ, ਇੱਥੇ ਆਵਾਜ਼ ਆਊ।
Welcome back to the guys. ਹੁਣ ਆਪਾਂ ਗੀਤਾ ਦੀਦੀ ਕੋਲੇ ਆ ਚੁੱਕੇ ਆ ਔਰ ਇਹ ਮੇਰੇ ਲਈ ਤੁਹਾਨੂੰ ਪਤਾ ਹੀ ਹੈ ਬਹੁਤ ਰਿਸਪੈਕਟਫੁਲ ਨੇ। ਔਰ ਅੱਜ ਜਿਵੇਂ ਕਿ ਤੁਸੀਂ ਮੇਰੇ ਸਾਰੇ ਵਲੌਗ 'ਚ ਦੇਖ ਚੁੱਕੇ ਹੋ ਕਿ ਗੀਤਾ ਦੀਦੀ ਨੇ ਕਿੰਨੇ bholenath ਜੀ ਦੇ ਸਾਰੇ ਜਿਹੜੇ ਪ੍ਰੋਗਰਾਮ ਕਿੰਨੀ ਸ਼ਰਧਾ, ਕਿੰਨੀ ਸੇਵਾ ਨਾਲ, ਕਿੰਨੇ ਵਧੀਆ ਤਰੀਕੇ ਨਾਲ ਸਾਰੇ ਆਯੋਜਿਤ ਕੀਤੇ ਸੀਗੇ। ਤੇ ਅੱਜ ਆਪਾਂ ਲੈਣ ਆਏ ਹਾਂ ਦੀਦੀ ਤੋਂ bholenath ਜੀ ਦੀ ਜਿਹੜੀ ਭਾਜੀ ਹੁੰਦੀ ਵਿਆਹ ਦੀ ਭਾਜੀ ਦਾ ਪ੍ਰਸ਼ਾਦ ਲੈਣ ਆਏ ਹਾਂ। ਕੁਝ ਕਹਿਣਾ ਚਾਹੋਗੇ ਜੀ? ਬਹੁਤ ਅੱਛੀ ਤਰ੍ਹਾਂ ਤੁਸੀਂ ਸਾਰੇ ਫੰਕਸ਼ਨ ਹੈਂਡਲ ਕੀਤੇ, ਮਤਲਬ ਪੂਰੇ ਪਟਿਆਲੇ 'ਚ ਵਾਹ ਵਾਹ ਹੋ ਗਈ।
ਇਹ ਤਾਂ ਤੁਹਾਡਾ ਸਭ ਦਾ ਪਿਆਰ ਹੈ ਜੋ ਤੁਸੀਂ ਮੇਰੇ ਨਾਲ ਲੱਗੇ ਹੋਏ ਹੋ। ਅਬ ਤੁਹਾਡੇ ਪਿਆਰ ਨਾਲ ਹੀ ਆਪਾਂ ਅੱਗੇ ਵਧ ਰਹੇ ਹਾਂ। ਤੇ ਪ੍ਰਸ਼ਾਦ ਜਿਹੜਾ ਹੈਗਾ ਇਹ ਆਪਾਂ ਬਹੁਤ ਦੇਰ ਤੋਂ ਬਣਵਾਉਂਦੇ ਆ ਰਹੇ ਹਾਂ ਤੇ ਆਪਾਂ ਸਾਰੇ ਪਟਿਆਲੇ 'ਚ ਵੀ ਵਿਤਰਿਤ ਕਰਦੇ ਹਾਂ। ਤੇ ਪ੍ਰਸ਼ਾਦ ਖਾ ਕੇ ਅੰਮ੍ਰਿਤ ਹੈ, ਇਹ ਪ੍ਰਸ਼ਾਦ ਨਹੀਂ ਹੈ, ਮਹਾਪ੍ਰਸ਼ਾਦ ਹੈ ਜਿਹੜਾ ਸਾਰੇ ਭਗਵਾਨਾਂ ਨੂੰ ਲੱਗੇਗਾ ਔਰ ਬੋਲੇ ਸ਼ੰਕਰ ਭਗਵਾਨ।
Thank you guys. ਦੀਦੀ ਹੁਣ ਆਪਾਂ ਨੂੰ ਪ੍ਰਸ਼ਾਦ ਦੇ ਰਹੇ ਨੇ bholenath ਜੀ ਦਾ। ਇਹ ਹੁਣ ਆਪਾਂ ਜਿੰਨਾ ਵੀ ਹੋ ਸਕਦਾ ਆਪਾਂ ਸਾਰਿਆਂ ਨੂੰ ਵੰਡਣ ਦੀ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਦੇ ਮੂੰਹ ਨੂੰ ਲੱਗ ਸਕੇ। Thank you ਦੀ, ਤੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਫੰਕਸ਼ਨ ਸੀਰੀਅਸਲੀ ਸੱਚੀ ਬਹੁਤ ਵਧੀਆ ਗਏ, ਮਤਲਬ ਸਾਰੇ ਪਾਸੇ ਮੇਰੇ ਵੀ ਉਹਦੇ ਵਲੌਗ 'ਚ ਵੀ ਸਾਰਿਆਂ ਨੇ ਕਹਿ ਰਹੇ ਸੀ ਕਿ ਬਹੁਤ ਅੱਛੇ ਗਏ ਆ।
ਜੈ ਹੋ।
ਮਤਲਬ ਤੁਹਾਡੀ ਸਹਾਰਨਾ ਵਾ ਤੁਹਾਡੇ ਕੰਮ ਨੂੰ, ਜਿਵੇਂ ਤੁਸੀਂ ਸਾਰਾ ਉੱਠ ਕੇ ਸਾਰਾ ਸਵੇਰੇ ਕਰਦੇ ਹੋ, ਕੋਈ ਕੋਈ ਕਰ ਸਕਦਾ bholenath ਜੀ ਦੀ ਸੇਵਾ ਇਹ।
ਤੇ ਪ੍ਰਭੂ ਸੇਵਾ ਦਿੰਦੇ ਆਪਾਂ ਤਾਂ ਦਾਸ ਹਾਂ ਪ੍ਰਭੂ ਦੇ।
ਹਾਂਜੀ ਹਾਂਜੀ ਬਿਲਕੁਲ। ਚਲੋ ਠੀਕ ਹੈ ਗਾਇਜ਼, ਮਿਲਦਾ ਤੁਹਾਨੂੰ ਥੋੜੀ ਦੇਰ ਬਾਅਦ। Thank you ਜੀ।
ਜਿੰਦ ਰਾਜੀ ਰੱਖੇ, ਤਰੱਕੀ ਕਰੇ ਪਰਮਾਤਮਾ।
ਗਾਇਜ਼ ਹੁਣ ਆਪਾਂ ਮੰਦਿਰ ਤੋਂ ਘਰੇ ਆ ਚੁੱਕੇ ਆ ਔਰ ਜਿਹੜਾ ਪ੍ਰਸ਼ਾਦ ਸੀਗਾ ਆਪਾਂ ਪਿੰਕੀ ਨੂੰ ਦੇਵਾਂਗੇ। ਇਹ ਪਿੰਕੀ ਦਾ, ਇਹ ਪਿੰਕੀ ਦੀ ਭੈਣ ਦਾ, ਇਹ ਆਂਟੀ ਹੁਣਾਂ ਦਾ, ਸਾਰਿਆਂ ਨੂੰ ਪਿੰਕੀ ਵੰਡ ਦੂਗੀ।
ਇਹ ਮੇਰੇ ਸੱਸ ਦਾ।
ਠੀਕ ਹੈ ਪਿੰਕੀ, ਇਹ ਸਾਰਿਆਂ ਨੂੰ ਪ੍ਰਸ਼ਾਦ ਵੰਡ ਦਿਓ। ਹਰ ਹਰ ਮਹਾਦੇਵ, bholenath ਜੀ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ।
ਹਰ ਹਰ ਮਹਾਦੇਵ।
ਠੀਕ ਹੈ, ਤੂੰ ਵੀ ਖਾ ਲਾ, ਪਹਿਲਾਂ ਖਾ ਲਾ।
वहाँ बस वही खा लेंगे यार, वही खा लेंगे घर पर, क्योंकि पता क्या रस्सी टूट।
ਹੈ ਗਾਇਜ਼, ਇੱਧਰ ਮੇਰੇ ਦੇਵ ਜੀ ਥੱਕ ਹਾਰ ਕੇ ਆਪਣਾ ਕੰਮ ਕਾਰ ਕਰਕੇ ਆ ਚੁੱਕੇ ਨੇ ਕੰਮ ਤੋਂ। ਮੇਰੀ ਸਕੂਟਰੀ ਅੰਦਰ, ਇਹਨਾਂ ਦਾ ਸਭ ਤੋਂ ਪਹਿਲਾਂ ਕੰਮ ਹੁੰਦਾ ਕਿ ਮੇਰੀ ਸਕੂਟਰੀ ਅੰਦਰ ਕਰਨੀ। ਬਾਈਕ ਲਾਤੀ ਉਹਨਾਂ ਨੇ ਆਪਣੀ। ਸਤਿ ਸ਼੍ਰੀ ਅਕਾਲ ਜੀ।
ਚਲੋ।
ਪਾਣੀ ਤਾਂ ਪੀ ਲਓ ਪਹਿਲਾਂ, ਪਾਣੀ ਤਾਂ ਪੀ ਲਓ।
ਹਾਜ਼ਰੀ ਬੰਦ ਕਰਦਾ। ਇੱਕ ਮਿੰਟ, ਹਾਜ਼ਰੀ ਬੰਦ ਕਰ ਲੈਂਦੇ ਨਾ।
ਵਾਹ, ਅੱਜ ਕੱਲ ਇਦਾਂ ਹਾਜ਼ਰੀ ਬੰਦ ਹੁੰਦੀ ਹੈ ਸੈਲਫੀ ਖਿੱਚ ਕੇ ਹੈ।
ਹੂੰ, ਵੀ ਘਰੇ ਪਹੁੰਚ ਗਏ ਸਹੀ ਸਲਾਮਤ। ਇਸ ਤੋਂ ਕੰਪਨੀ ਜ਼ਿੰਮੇਵਾਰੀ ਨਹੀਂ ਨਾ ਹੈਗੀ।
ਓਕੇ।
ਡਿਲੀਟ ਕਰ ਦੇ।
ਹੁਣ ਕੰਮ ਤੋਂ ਆ ਕੇ ਮੇਰੇ ਦੇਵ ਜੀ ਨਾਰੀਅਲ ਛਿਲ ਰਹੇ ਨੇ, ਕਿਉਂਕਿ ਕਾਫੀ ਦਿਨ ਹੋ ਗਏ ਸੀਗੇ ਪਏ ਨੂੰ, ਖਰਾਬ ਹੀ ਨਾ ਹੋ ਗਿਆ ਹੋਵੇ।
ਖਰਾਬ ਨਾ ਹੋ ਜਾਏ।
ਖਰਾਬ ਤਾਂ ਨਹੀਂ ਹੋਇਆ?
ਇਹ ਸਾਰਾ ਇਕੱਠਾ ਕਰ ਦਿਓ ਕੂੜਾ ਯਾਰ। ਪਾਣੀ ਹੈ ਇਹਦੇ ਚ?
ਹੂੰ।
ਮਲਾਈ ਹੋਏਗੀ।
ਤੁਹਾਨੂੰ ਇੱਕ ਗੱਲ ਦੱਸਾਂ, ਮੇਰੇ ਦੇਵ ਜੀ ਨਾ ਨਾਰੀਅਲ ਜਦੋਂ ਵੀ ਛਿੱਲਦੇ ਆ ਨਾ, ਉਹਦਾ ਪਾਣੀ ਸਿਰਫ ਮੈਨੂੰ ਪਿਆਉਂਦੇ ਨੇ। ਔਰ ਉਹਦੇ ਚ ਇੱਕ ਨਾ ਵਾਈਟ ਜਿਹਾ ਛੋਟਾ ਜਿਹਾ ਬੀਜ ਨਿਕਲਦਾ ਵਾ, ਫੁੱਲ ਕਹਿੰਦੇ ਉਹਨੂੰ, ਨਾਰੀਅਲ ਦਾ ਫੁੱਲ। ਉਹ ਵੀ ਹਮੇਸ਼ਾ ਹਮੇਸ਼ਾ ਮੈਨੂੰ ਹੀ ਖਿਲਾਉਂਦੇ ਨੇ ਇਹ, ਹਨਾ ਜੀ? ਜੀ
ਹੂੰ।
ਕਰ ਹੋ ਗਿਆ। ਗਾਇਜ਼, ਹੁਣ ਨਾ ਆ ਜਿਹੜਾ ਪ੍ਰਸ਼ਾਦ ਆਪਾਂ ਤੁਹਾਨੂੰ ਦਿਖਾਉਂਦੇ, ਇਹਦੇ ਵਿੱਚ ਕੀ ਕੀ ਹੈ। ਇਹਦੇ ਚ ਹੈਗੀ ਆ ਇਹ I think ਇਹ ਬਰਫੀ ਹੈ, ਠੀਕ ਹੈ, ਠੀਕ ਹੈ। ਔਰ ਇਹਦੇ ਚ ਹੈਗੀ ਮੱਠੀ ਔਰ ਲੱਡੂ ਔਰ ਇੱਕ ਕਚੌਰੀ, ਕਚੌਰੀ ਵੀ ਹੈ।
ਕਚੌਰੀ ਬੰਦ ਦੋ।
ਦੇ ਦੇ ਦੇ। ਔਰ ਉਹ ਜਿਹੜੇ ਹੁੰਦੇ ਸ਼ੱਕਰ ਪਾਰੇ।
ਲਿਆ ਉਰੇ ਲਿਆ। ਮਾਂ ਨੂੰ ਲਿਆਣਾ ਬਾਹਰ।
ਮੰਮਾ।
ਨਿਕਲ ਗਿਆ ਪਾਣੀ, ਦੇਖਿਆ? ਹੁਣ ਇਹ ਚੋਂ ਇਹ ਫੁੱਲ ਵੀ ਕੱਢਣਗੇ। ਇਹ ਮੈਨੂੰ ਇਹ ਮੈਨੂੰ ਜ਼ਰੂਰ ਦਿੰਦੇ ਨੇ ਪਾਣੀ, ਬਟ ਮੈਂ ਇੱਕ ਟਾਪ ਪੀ ਕੇ ਮੈਂ ਬੱਚਿਆਂ ਨੂੰ ਵੀ ਪਿਲਾ ਦਿੰਦੀ।
ਲਿਆ ਦੀ ਅਮ
ਉੱਪਰ ਕਰੋ।
ਲਿਆ ਲੋ, ਲੈ ਕੇ ਆ ਭਾਂਡਾ।
ਅਮ ਇਹ ਅੰਮ੍ਰਿਤ ਦਾ।
ਲਿਆ, ਉਹ ਲਿਆ, ਕੋਈ ਵੀ ਪਲੇਟ ਲਿਆ ਦੇ।
What the hell? ਉਹ ਨਿਕਲਿਆ ਫੁੱਲ, ਨਿਕਲ ਗਿਆ। ਗਾਇਜ਼, ਇਹ ਵਾਲੇ ਫੁੱਲ ਦੀ ਗੱਲ ਕਰ ਰਹੀ ਸੀ, ਇਹ ਨਿਕਲਦਾ ਹੁੰਦਾ ਜਦੋਂ ਵੀ ਇਹ ਨਾਰੀਅਲ ਛਿਲਦੇ, ਮੈਨੂੰ ਹਮੇਸ਼ਾ ਮੈਨੂੰ ਹੀ ਦਿੰਦੇ ਆ। ਇਹ ਮੈਂ ਹੁਣ ਖਾ ਲੂੰਗੀ, ਮਿੱਠਾ ਮਿੱਠਾ। ਗਾਇਜ਼, ਹੁਣ ਮੈਂ ਕਰਨ ਲੱਗੀ ਆ ਰਾਤ ਦੇ ਡਿਨਰ ਦੀ ਤਿਆਰੀ। ਉਹਦੇ ਵਿੱਚ ਮੈਂ ਬਣਾਉਂਗੀ ਪਨੀਰ ਦੀ ਸਬਜ਼ੀ। ਇਹਦੇ ਵਿੱਚ ਮਸਾਲਾ ਮੈਂ ਰੈਡੀ ਕਰ ਲਿਆ ਸੀਗਾ ਬਲੈਂਡ ਕਰਕੇ, ਤੇ ਕੁੱਕਰ 'ਚ ਬਣਾਵਾਂਗੇ। ਪਹਿਲਾਂ ਪਾਵਾਂਗੇ ਤੇਲ।
ਬਲੈਕ ਆ ਰਿਹਾ ਸਾਰਾ।
ਨਹੀਂ,
ਤੇਲ ਪਾ ਕੇ ਤੇਲ ਗਰਮ ਹੋਣ ਦੇਵਾਂਗੇ, ਫਿਰ ਪਾਵਾਂਗੇ ਜੀਰਾ, ਫਿਰ ਮਸਾਲਾ, ਫਿਰ ਪਨੀਰ 'ਚ ਮੈਂ ਨਾ ਦੁੱਧ ਪਾਨੀ ਆ, ਪਾਣੀ ਦੀ ਜਗ੍ਹਾ ਦੁੱਧ ਵਧੀਆ ਬਣ ਜਾਂਦਾ ਵਾ। ਔਰ ਪ੍ਰੋਪਰ ਸ਼ਾਹੀ ਪਨੀਰ ਵਾਸਤੇ ਮੇਰੇ ਕੋਲ ਟਾਈਮ ਨਹੀਂ, ਉਹਨੂੰ ਥੋੜਾ ਟਾਈਮ ਚਾਹੀਦਾ ਕਿਉਂਕਿ ਟਾਈਮ ਘੱਟ ਆ। ਬਸ ਐਵੇਂ ਜਿਵੇਂ ਦਾ ਹੀ ਬਣਿਆ ਬਣਾ ਦੇਣਾ ਮੈਂ। ਤੇ ਪਨੀਰ
ਇਸ ਵਾਰੀ ਮਸਾਲੇ ਜ਼ਿਆਦਾ ਰੱਖਿਓ।
ਓਕੇ, ਦਲਜੀਤ ਨੂੰ ਬਹੁਤ ਜ਼ਿਆਦਾ ਪਸੰਦ ਆ, ਮੈਨੂੰ ਵੀ ਪਸੰਦ ਆ, ਅੰਮ੍ਰਿਤ ਨੂੰ ਵੀ ਪਸੰਦ ਆ ਤੇ ਪਾਪਾ ਨੂੰ ਥੋੜਾ ਘੱਟ ਪਸੰਦ ਆ, ਪਰ ਖਾਣਾ ਤਾਂ ਪੈਣਾ ਕਿਉਂਕਿ ਕਾਫੀ ਦਿਨਾਂ ਬਾਅਦ ਮੈਂ ਬਣਾਉਣ ਲੱਗੀ ਆ। ਠੀਕ ਹੈ, ਚਲੋ ਆਪਣਾ ਪਨੀਰ ਬਣਦਾ ਵਾ, ਫਿਰ ਮੈਂ ਤੁਹਾਨੂੰ ਦਿਖਾਨੀ ਆ। ਹੁਣ ਆਪਾਂ ਮਸਾਲੇ ਦੇ ਵਿੱਚ ਪਨੀਰ ਪਾਤਾ ਹੋਇਆ ਵਾ, ਬਿਊਟੀਫੁਲ ਲੱਗ ਰਿਹਾ ਨਾ। ਔਰ ਹੁਣ ਇਹਦੇ ਚ ਪਾਵਾਂਗੇ ਆਪਾਂ ਦੁੱਧ। ਬਟ ਮੇਰੇ ਤੋਂ ਨਾ ਇੱਕ ਗਲਤੀ ਹੋ ਗਈ, ਮੈਂ ਕੜਾਈ 'ਚ ਬਣਾਉਣਾ ਸੀਗਾ, ਮੈਂ ਜਲਦੀ ਜਲਦੀ ਕੁੱਕਰ 'ਚ ਧਰ ਲਿਆ। ਚਲੋ ਖੈਰ ਕੋਈ ਗੱਲ ਨਹੀਂ।
ਮਲਾਈ ਆ ਗਈ।
ਇਸ 'ਚ ਜਾਊਗਾ ਦੁੱਧ। ਹੋ ਚੁੱਕੀ ਆ, ਬਹੁਤ ਵਧੀਆ ਬਣੀ ਆ, ਜਿਵੇਂ ਇੱਕਦਮ ਬਾਹਰ ਹੁੰਦੀ ਆ ਨਾ ਰੈਸਟੋਰੈਂਟ। ਤੇ ਇੱਧਰ ਆਪਣੀ ਰੋਟੀ ਰੈਡੀ ਹੈ। ਲੱਭ ਲਈ ਸੀ ਫਿਲਮ? ਕਿਹੜੀ ਲਾਈ ਹੈ?
ਹਾਂ।
ਯਾਰ ਮੈਂ ਨਹੀਂ ਇਹ ਲਈ ਦੇਖਣੀ ਹੈਗੀ, ਮੈਨੂੰ ਹਾਲੀਵੁੱਡ ਫਿਲਮ ਲਾਓ ਮੈਂ।
ਸਾਈਡ ਵਿੱਚ।